ਜੇਠਾ ਜੀ ਨੂੰ ਰਾਮਦਾਸ ਜਦ ਗੁਰੂ ਬਣਾਇਆ, ਚੌਥੇ ਗੁਰੂ ਨੂੰ ਗੱਦੀ ਦਾ ਜਾਂ ਤਿਲਕ ਲਗਾਇਆ।
ਓ ਚੌਥੇ ਸੋਢੀ ਪਾਤਸ਼ਾਹ ਇੰਜ ਆਖ ਸੁਣਾਈਆਂ, ਕੰਗਲੇ ਤਖਤ ਬਹਾ ਦਵੇਂ ਮੇਰਾਂ ਦਿਆ ਸਾਈਆਂ।
ਓ ਜੇਠਾ ਜੀ ਨੂੰ ਰਾਮਦਾਸ ਜਦ ਗੁਰੂ ਬਣਾਇਆ, ਚੌਥੇ ਗੁਰ ਨੂੰ ਗੱਦੀ ਦਾ ਜਾਂ ਤਿਲਕ ਲਗਾਇਆ।
ਓ ਚੌਥੇ ਸੋਢੀ ਪਾਤਸ਼ਾਹ ਇੰਜ ਆਖ ਸੁਣਾਈਆਂ, ਕੰਗਲੇ ਤਖਤ ਬਹਾ ਦਵੇਂ ਮੇਰਾਂ ਦਿਆ ਸਾਈਆਂ।
ਓ ਜਿਸ ਨੀਚ ਨੂੰ ਜੱਗ ਤੇ ਨਾ ਕੋਈ ਜਾਣੇ, ਤੇਰੀ ਛੋਹ ਨਾਲ ਦਾਤਿਆ ਲੱਖ ਖੁਸ਼ੀਆਂ ਮਾਣੇ।
ਓ ਫਰਸ਼ੋਂ ਅਰਸ਼ ਚੜਾ ਦਵੇਂ ਕਰ ਦੇ ਰਛਨਾਈਆਂ, ਕੰਗਲੇ ਤਖਤ ਬਹਾ ਦਵੇਂ ਮੇਰਾਂ ਦਿਆ ਸਾਈਆਂ।
ਓ ਰੁਲਦੇ ਫਿਰਦੇ ਨਾਥ ਨੂੰ ਤੁਸਾਂ ਗਲ ਨਾਲ ਲਾਇਆ, ਗਲ ਨਾਲ ਲਾਇਆ। ਰੁਲਦੇ ਫਿਰਦੇ ਨਾਥ ਨੂੰ ਤੁਸਾਂ ਗਲ ਨਾਲ ਲਾਇਆ, ਕੱਖੋਂ ਹੌਲੇ ਜੀਵਨ ਨੂੰ ਤੁਸਾਂ ਲੱਖ ਬਣਾਇਆ।
ਓ ਮਿੰਟਾਂ ਦੇ ਵਿੱਚ ਕੱਟ ਦੇ ਜਨਮਾਂ ਦੀਆਂ ਫਾਹੀਆਂ, ਜਨਮਾਂ ਦੀਆਂ ਫਾਹੀਆਂ। ਮਿੰਟਾਂ ਦੇ ਵਿੱਚ ਕੱਟ ਦੇ ਜਨਮਾਂ ਦੀਆਂ ਫਾਹੀਆਂ, ਕੰਗਲੇ ਤਖਤ ਬਹਾ ਦਵੇਂ ਮੇਰਾਂ ਦਿਆ ਸਾਈਆਂ।
ਓ ਕੁੱਲ ਦੁਨੀਆ ਦੇ ਦਰਾਂ ਤੋਂ ਉੱਚਾ ਦਰ ਤੇਰਾ, ਸ਼ਰਨ ਆਏ ਨੂੰ ਪਾਲਦਾ ਸੁੱਚਾ ਦਰ ਤੇਰਾ।
ਓ ਜਿਸ ਵੀ ਹਉਮੈ ਮਾਰ ਕੇ ਤੇਰੇ ਨਾਲ ਲਾਈਆਂ, ਕੰਗਲੇ ਤਖਤ ਬਹਾ ਦਵੇਂ ਮੇਰਾਂ ਦਿਆ ਸਾਈਆਂ।
ਓ ਪਾਪੀ ਕਪਟੀ ਦਰ ਤੇਰੇ ਵੀ ਆਵਣ ਜਿਹੜੇ, ਕਈ ਜਨਮਾਂ ਦੇ ਕੱਟ ਦੇ ਉਹਨਾਂ ਦੇ ਬੇੜੇ।
ਓ ਪਰ ਜੇ ਆਵੇ ਛੱਡ ਕੇ ਹੈਂਕੜ ਚਤਰਾਈਆਂ, ਕੰਗਲੇ ਤਖਤ ਬਹਾ ਦਵੇਂ ਮੇਰਾਂ ਦਿਆ ਸਾਈਆਂ।
ਓ ਸਭ ਲਈ ਸਾਂਝਾ ਲੰਗਰ ਹੈ, ਲੰਗਰ ਹੈ, ਲੰਗਰ ਹੈ। ਹੋ ਸਭ ਲਈ ਸਾਂਝਾ ਲੰਗਰ ਹੈ, ਵਿਥ ਵੱਟ ਮਕਾਉਂਦਾ, ਖੱਤਰੀ ਬ੍ਰਾਹਮਣ ਸੂਦ ਵੈਸ ਸਭ ਨੂੰ ਗਲ ਲਾਉਂਦਾ।
ਓ ਕੁੱਲ ਦੁਨੀਆ ਦੀਆਂ ਰਹਿਮਤਾਂ, ਰਹਿਮਤਾਂ ਏ ਕੁੱਲ ਦੁਨੀਆ ਦੀਆਂ, ਕੁੱਲ ਦੁਨੀਆ ਦੀਆਂ ਰਹਿਮਤਾਂ ਤੇਰੇ ਘਰ ਪਾਈਆਂ, ਕੰਗਲੇ ਤਖਤ ਬਹਾ ਦਵੇਂ ਮੇਰਾਂ ਦਿਆ ਸਾਈਆਂ।
ਓ ਸਤ ਸੰਤੋਖ ਤੇ ਨਿਮਰਤਾ ਤੇਰੇ ਦਰ ਮਿਲਦੀ, ਮੈਂ ਚੰਦਨ ਦੇ ਗੁਣਾਂ ਦੀ ਤੇਰੇ ਘਰ ਖਿਲਦੀ।
ਓ ਤਾਈਆਂ ਸਦਗੇ ਕਰਦੀਆਂ ਤੈਨੂੰ ਬਾਦਸ਼ਾਹੀਆਂ, ਕੰਗਲੇ ਤਖ਼ਤ ਬਹਾ ਦਵੇਂ ਮੇਰਾਂ ਦਿਆ ਸਾਈਆਂ।
ਓ ਸਭ ਨੂੰ ਸ਼ਾਂਤੀ ਬਖਸ਼ਦਾ ਹੈ ਤੇਰਾ ਦਾਰਾ, ਸਰਬੱਤ ਭਲੇ ਲਈ ਗੂੰਜਦਾ ਤੇਰੇ ਦਰ ਨਾਰਾ।
ਖਿਲੀਆਂ ਤੇਰੀ ਮੇਰੇ ਨਾਲ ਕਲੀਆਂ ਮੁਰਝਾਈਆਂ, ਕੰਗਲੇ ਤਖ਼ਤ ਬਹਾ ਦਵੇਂ ਮੇਰਾਂ ਦਿਆ ਸਾਈਆਂ।
ਓ ਐਨੀ ਕਹਿੰਦਿਆਂ ਝੁਕ ਗਏ ਹੋ, ਐਨੀ ਕਹਿੰਦਿਆਂ ਝੁਕ ਗਏ ਚੌਥੇ ਗੁਰ ਸੋਢੀ, ਤੀਜੇ ਗੁਰ ਨੇ ਆਖਿਆ ਤੂੰ ਧਰਮ ਦਾ ਮੋਢੀ।
ਓ ਤਾਈਆਂ ਜੋਗੀ ਗੁਰਮੁਖਾਂ ਰਲ ਤਾਰਾਂ ਲਾਈਆਂ, ਕੰਗਲੇ ਤਖ਼ਤ ਬਹਾ ਦਵੇਂ ਮੇਰਾਂ ਦਿਆ
ਸਾਈਆਂ।